ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਆਪਣੇ ਆਪਣੇ ਤਰੀਕੇ ਨਾਲ ਸਮਾਜ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਕਰਦੀਆਂ ਰਹਿੰਦੀਆਂ ਹਨ। ਉਹ ਚਾਹੇ ਲੋਕਾਂ ਨੂੰ ਦਾਨ ਪੁੰਨ ਕਰਨਾ ਹੋਵੇ, ਚਾਹੇ ਲੰਗਰ ਲਗਾਉਣਾ ਹੋਵੇ, ਚਾਹੇ ਭੰਡਾਰੇ ਲਗਾਉਣੇ ਹੋਣ, ਚਾਹੇ ਕੋਈ ਸਿਹਤ ਕੈਂਪ ਲਗਾਉਣੇ ਹੋਣ। ਅਜਿਹੀ ਇੱਕ ਸਮਾਜ ਸੇਵੀ ਸੰਸਥਾ ਫਾਜ਼ਿਲਕਾ ਵਿਸ਼ਵਕਰਮਾ ਮੰਦਰ ਸਮਾਜ ਸੇਵੀ ਸੰਸਥਾ ਹੈ, ਜੋ ਸਮੇਂ-ਸਮੇਂ ਤੇ ਸਮਾਜ ਲਈ ਵੱਖਰੇ ਵੱਖਰੇ ਉਪਰਾਲੇ ਕਰਦੀ ਰਹਿੰਦੀ ਹੈ ਅਤੇ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਤਹਿਤ ਅੱਜ ਵਿਸ਼ਵਕਰਮਾ ਮੰਦਰ ਵੱਲੋਂ ਮੱਸਿਆ ਦੇ ਮੌਕੇ ਤੇ ਵਿਸ਼ਵਕਰਮਾ ਮੰਦਰ ਵਿੱਚ ਆਯੁਰਵੈਦਿਕ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਬਾਹਰੋਂ ਆਏ, ਫਾਜ਼ਿਲਕਾ ਤੇ ਬਾਹਰ ਤੋਂ ਆਏ ਡਾਕਟਰਾਂ ਵੱਲੋਂ ਮ- ਆਏ ਫਾਜ਼ਿਲਕਾ ਦੇ ਲੋਕਾਂ ਤੇ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਜਾ ਰਿਹਾ ਹੈ, ਤਾਂ ਜੋ ਗੋਡਿਆਂ ਦੀਆਂ ਬਿਮਾਰੀਆਂ, ਗਰਦਨ ਦੀਆਂ ਬਿਮਾਰੀਆਂ, ਮੋਢਿਆਂ ਦੀਆਂ ਬਿਮਾਰੀਆਂ, ਦਰਦਾਂ ਦੀਆਂ ਬਿਮਾਰੀਆਂ, ਸਰਵਾਈਕਲ ਦੀਆਂ ਬਿਮਾਰੀਆਂ ਜੋ ਲੋਕਾਂ ਨੂੰ ਖਾਣ ਪੀਣ ਗਲਤ ਢੰਗ ਨਾਲ ਕਰਕੇ ਹੋ ਰਹੀਆਂ ਹਨ, ਉਹਨਾਂ ਨੂੰ ਸੁਧਾਰਿਆ ਜਾ ਰਿਹਾ ਹੈ ਅਤੇ ਉਹਨਾਂ ਦਾ ਮੁਫਤ ਇਲਾਜ ਵੀ ਕੀਤਾ ਜਾ ਰਿਹਾ ਹੈ। ਇਸ ਕੈਂਪ ਵਿੱਚ ਅੱਜ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਦੇ ਐਸਐਚਓ ਸ਼੍ਰੀ ਰਜਿੰਦਰ ਸ਼ਰਮਾ ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਨੇ ਰਿਬਨ ਕੱਟ ਕੇ ਕੈਂਪ ਦੀ ਸ਼ੁਰੂਆਤ ਕੀਤੀ ਅਤੇ ਡਾਕਟਰਾਂ ਦਾ ਧੰਨਵਾਦ ਕੀਤਾ ਤੇ ਵਿਸ਼ਵਕਰਮਾ ਮੰਦਰ ਵਿੱਚ ਬਾਬਾ ਜੀ ਨੂੰ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਇਸ ਮੌਕੇ ਬੋਲਦੇ ਹੋਏ ਉਹਨਾਂ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅ, ਵਿਸ਼ਵਕਰਮਾ ਮੰਦਿਰ ਦੇ ਵਿਖੇ ਮੱਸਿਆ ਦੇ ਦਿਹਾੜੇ ਤੇ ਅ, ਇੱਕ ਆਯੁਰਵੈਦਿਕ ਕੈਂਪ ਲਗਾਇਆ ਗਿਆ ਹੈ, ਜਿੱਥੇ ਪੇਸ਼ੈਂਟ ਦਾ ਇਲਾਜ ਜਿਹੜਾ ਫ੍ਰੀ ਆਫ ਕਾਸਟ ਕੀਤਾ ਗਿਆ ਹੈ। ਜਿਹੜਾ ਇਹ ਕੈਂਪ ਹੈ, ਇਹ ਭਗਵਾਨ ਚੰਦ ਜੀ ਚੇਅਰਮੈਨ, ਜਿਹੜੇ ਅ, ਇਸ ਮੈਮ- ਮ- ਮੰਦਿਰ ਦੀ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਤੇ ਉਹਨਾਂ ਦੀ ਸਾਰੀ ਕਮੇਟੀ ਵੱਲੋਂ ਲਾਇਆ ਗਿਆ ਹੈ। ਜੋ ਇਹਨਾਂ ਵੱਲੋਂ ਵੱਡ ਵੱਡ ਅ, ਅੱਡ ਅੱਡ ਜਿਹੜੀਆਂ ਥੈਰੇਪੀਆਂ ਜਿਹੜੀਆਂ ਆਯੁਰਵੈਦਿਕ ਦੀਆਂ, ਉਹਨਾਂ ਦੇ ਰਾਹੀਂ ਜਿਹੜਾ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸਪੈਸ਼ਲ ਜਿਹੜਾ ਜੋੜਾਂ ਦਾ ਦਰਦ ਹੈ, ਉਹਨਾਂ ਬਾਰੇ ਵੀ ਇਹਨਾਂ ਨੂੰ ਇਲਾਜ ਕੀਤਾ ਜਾ ਰਿਹਾ ਹੈ। ਜਿਹੜੇ ਇਸ ਸੰਬੰਧੀ ਡਾਕਟਰ ਰਜਿੰਦਰ ਕੁਮਾਰ ਜੀ, ਜਿਹੜੇ ਆਯੁਰਵੈਦਿਕ ਦੇ ਡਾਕਟਰ ਨੇ, ਇਹ ਸੀਤੋ ਤੋਂ ਸਪੈਸ਼ਲੀ ਤੌਰ ਤੇ ਆਏ ਆ ਤੇ ਜਿਹੜੇ ਮਰੀਜ਼ਾਂ ਦਾ ਇੱਥੇ ਇਲਾਜ ਕਰ ਰਹੇ ਆ। ਤੇ ਮੈਂ ਬਹੁਤ ਵਧਾਈ ਦਿੰਦਾ ਚਲੋ ਇਹਨਾਂ ਨੂੰ, ਆਪਣਾ ਮੰਦਰ ਵਾਲੀ ਕਮੇਟੀ ਨੂੰ, ਜਿਨ੍ਹਾਂ ਨੇ ਨਿਸ਼ੁਲਕ ਜਿਹੜਾ ਹੈ ਜਿਹੜਾ ਇਲਾਜ ਕਰਨ ਵਾਸਤੇ ਅੱਜ ਇੱਥੇ ਕੈਂਪ ਲਾਇਆ।
देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।